ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਲਓ ਜੀ ਭਰਜਾਈ, ਪਿੱਛੇ ਆਪਾਂ ਇੱਕ ਇਹਨਾਂ ਦੇ ਲਾਈਵ ਸ਼ੋਅ ਸੁਣਿਆ ਸੀ ਰਣਜੀਤ ਕੌਰ ਤੋਂ।
ਰਣਜੀਤ ਕੌਰ ਦੇ, ਹਾਂਜੀ।
ਰਣਜੀਤ ਕੌਰ ਤੇ ਕਾਫੀ ਵੀਰਿਆਂ ਨੇ ਪਿਆਰ ਦਿੱਤਾ। ਕਹਿੰਦਾ ਇੱਕ ਵਾਰੀ ਦੋ ਤਿੰਨ ਵੀਰਿਆਂ ਨੇ ਕਿਹਾ ਸੀ ਮੇਰੀ ਫਰਮਾਇਸ਼ ਤੇ, ਕਹਿੰਦਾ ਇੱਕ ਵਾਰੀ ਤੁਸੀਂ ਜਗਮੋਹਨ ਕੌਰ ਵੀ ਸੁਣ ਕੇ ਵੇਖੋ।
ਜਗਮੋਹਨ ਕੌਰ।
ਅੱਛਾ, ਮੈਂ ਕਿਹਾ ਪਹਿਲੇ ਆਪਾਂ ਨਹੀਂ ਸੁਣੀ ਹੋਈ ਹੈ ਨਾ, ਅਸੀਂ ਫਸਟ ਟਾਈਮ ਵੀ ਰਣਜੀਤ ਕੌਰ ਨੂੰ ਵੀ ਫਸਟ ਟਾਈਮ ਸੁਣਿਆ ਸੀ ਤੇ ਬੜੇ ਵੀਰਿਆਂ ਨੇ ਕਮੈਂਟ ਕੀਤੇ ਸੀ ਕਿ ਇੱਕ ਵਾਰੀ ਨਾ ਜਗਮੋਹਨ ਕੌਰ ਦਾ ਵੀ ਲਾਈਵ ਤੁਸੀਂ ਸੁਣੋ, ਤੁਹਾਨੂੰ ਮਜ਼ਾ ਆਏਗਾ। ਤੇ ਅੱਜ ਫਿਰ ਆਪਾਂ ਸੁਣਨ ਜਾ ਰਹੇ ਹਾਂ ਜਗਮੋਹਨ ਕੌਰ ਦਾ Song। ਕਿਹੜਾ ਸੀ ਭਲਾ? ਯਾਰ ਮਾਰ।
ਯਾਰ ਮਾਰ ਕਰਕੇ ਕੁਛ ਉਹਨਾਂ ਨੇ ਟਾਈਟਲ ਦਿੱਤਾ ਹੋਇਆ ਵਾ। ਉੱਨੀ ਸੌ ਛਿਆਨਵੇਂ ਦਾ ਗਾਣਾ।
ਅੱਛਾ, ਉੱਨੀ ਸੌ ਛਿਆਨਵੇਂ ਦਾ ਹੈ, ਉੱਨੀ ਸੌ ਛਿਆਨਵੇਂ ਦੇ ਵਿੱਚ।
ਓਹੋ।
ਅੱਛਾ ਵੀਡੀਓ, ਇਹਨਾਂ ਨੂੰ ਵੀ ਅਸੀਂ ਨਾ ਤਕਰੀਬਨ ਫਸਟ ਟਾਈਮ ਹੀ ਸੁਣਦੇ ਪਏ ਹਾਂ।
ਬਿਲਕੁਲ।
ਇਹ ਜਿੰਨੀਆਂ ਵੀ ਪੁਰਾਣੀਆਂ ਸਾਡੀਆਂ ਸੁਪਰਸਟਾਰ ਹੈਗੀਆਂ ਨੇ, ਇਹਨਾਂ ਨੂੰ ਅਸੀਂ ਪਹਿਲੇ ਨਹੀਂ ਸੁਣਿਆ ਹੋਇਆ, ਫਸਟ ਟਾਈਮ ਹੀ ਸੁਣ ਰਹੇ ਹਾਂ।
ਹਾਂ, ਸਾਰੇ ਸਾਰੇ ਜਿਹੜੇ ਮਤਲਬ ਇਹ ਜਿਹੜੇ ਨੇ ਨਾ, ਰਣਜੀਤ ਕੌਰ ਹੋ ਗਏ, ਮਨਮੋਹਨ ਕੌਰ ਹੋ ਗਏ, ਜਗਮੋਹਨ।
ਰਣਜੀਤ ਕੌਰ ਹੋ ਗਏ, ਜਗਮੋਹਨ ਕੌਰ, ਮੋਹਨ ਨੇ
ਅੱਛਾ, ਜਗਮੋਹਨ ਤੇ ਲੱਗਦਾ ਨਾ ਕਿ ਜਿਵੇਂ ਉਹ ਵੈ ਮੇਲ ਦਾ ਨਾਮ ਹੈ ਜਗਮੋਹਨ।
ਮੈਂ ਉਹ ਮੋਹਨ ਸਿੰਘ ਸੀ ਨਾ, ਤੇ ਇਹ ਜਗਮੋਹਨ ਕੌਰ
ਹਾਂ, ਜਗਮੋਹਨ ਆ ਲੱਗਦਾ ਸੀ ਜਾਂ ਮੇਲ ਦਾ ਨਾਂ। ਜਦੋਂ ਸਨੀ ਨੇ ਮੈਨੂੰ ਫਸਟ ਟਾਈਮ ਦੱਸਿਆ ਤੇ ਮੈਂ ਕਿਹਾ ਕਿਸੇ ਮੇਲ ਦਾ ਖਾਰਾ ਵਾ, ਨਹੀਂ, ਕਹਿੰਦੇ ਕਿਸੇ ਫੀਮੇਲ ਦਾ। ਮੈਂ ਕਿਹਾ
ਫੀਮੇਲ ਦਾ ਅਖਾੜਾ ਹੈਗਾ। ਜਗਮੋਹਨ ਕੌਰ ਕਹਿੰਦਾ ਆਵਾਜ਼ ਦਾ ਤੁਹਾਨੂੰ ਪਤਾ ਚੱਲੇਗਾ ਇਹਨਾਂ ਦੀ, ਕਹਿੰਦਾ ਆਵਾਜ਼ ਵੀ ਬੜੀ ਚੰਗੀ ਹੈ।
ਚਲੋ ਜੀ, ਪਹਿਲੇ ਵੇਖਨੇ ਆ, ਸੁਣਨੇ ਆ, ਉਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ।
ਲਓ ਜ਼ਰਾ।
ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ, ਕਦੀ ਮਾਰ ਬੁਰੀ, ਬਗਾਨੀ ਨਾਰ ਬੁਰੀ, ਉਹ ਕਦੀ ਮਾਰ ਬੁਰੀ, ਬਗਾਨੀ ਨਾਰ ਬੁਰੀ। ਜੋ ਜੋ ਕੁਛ ਬੁਰਾ ਮੈਂ ਤੁਹਾਨੂੰ ਦੱਸ ਦੇਣਾ, ਤੁਸੀਂ ਉਹਦੇ ਪਰ ਅਮਲ ਕਰਨਾ ਜਾਂ ਨਹੀਂ ਕਰਨਾ ਤੁਹਾਡੀ ਆਪਣੀ ਮਰਜ਼ੀ ਹੈ। ਲੇਕਿਨ ਜਦੋਂ ਮੈਂ ਕਹਿੰਦੀ ਹਾਂ ਬਗਾਨੀ ਨਾਰ ਬੁਰੀ, ਕਈ ਬਾਈ ਮੇਰੇ ਬੜੇ ਘੂਰ ਘੂਰ ਕੇ ਝਾਕਦੇ। ਜੋ ਆਪਣਾ ਬਣ ਗਿਆ ਬਣ ਗਿਆ, ਕੋਈ ਬਗਾਨਾ ਨਹੀਂ। ਫਿਕਰ ਨਾ ਕਰ, ਜੋ ਕਰ ਰਹੇ ਹੋ ਆਰਾਮ ਨਾਲ ਕਰੋ।
ਅੱਛਾ, ਇਹ ਗਾ- ਇਹ ਯਕੀਨ ਕਰੋ ਫਰਹਾਨ ਵੀਰਾ ਚਲਾ ਗਿਆ ਡਿਊਟੀ ਤੇ, ਨਹੀਂ ਤੇ ਮੈਂ ਸਪੈਸ਼ਲੀ ਅੱਜ ਗਾਣਾ ਗੀਤ ਨਾ ਉਹਦੇ ਵਾਸਤੇ ਲੈ ਕੇ ਆਇਆ ਸੀ। ਮੈਂ ਕਿਹਾ ਇਹ ਮੈਂ ਫਰਹਾਨ ਵੀਰੇ ਨੂੰ ਸੁਣਾਉਣਾ ਹੈ ਕਿ ਉਹ ਵੇਲਾ ਜਗਮੋਹਨ ਕੌਰ ਪੁਰਾਣੇ ਜਿਹੜੇ ਹੈਗੀਆਂ ਸੀ ਉਹ ਕੀ ਕਹਿੰਦੀਆਂ ਪਈਆਂ ਨੇ ਕਿ ਬਗਾਨੀ ਨਾਰ ਵੀ ਬੁਰੀ ਹੈਗੀ ਆ।
ਬੁੜੀ ਆ, ਕਹਿੰਦੇ ਮੇਰੇ ਵੱਲ ਕਈ ਵੀਰ ਜਿਹੜੇ ਨੇ ਘੂਰ ਘੂਰ
ਘੂਰ ਘੂਰ ਕੇ ਵੇਖਦੇ ਸਾਨੂੰ ਉਹਦੇ ਤੇ ਹਾਸਾ ਤੇ ਜੈਨੂਅਨ ਗੱਲ ਏ, ਇਹ ਘੂਰ ਕੇ ਉਹਨੇ ਵੇਖਣਾ ਹੈ ਜਿਨ੍ਹਾਂ ਨੇ ਬਾਹਰ ਰੱਖੀ ਹੋਵੇ ਕੋਈ ਦੂਸਰੇ ਚੀਜ਼, ਉਹਨੇ ਘੂਰ ਕੇ ਵੇਖਣਾ ਹੈ।
ਗਾਣੇ ਗਾਣੇ ਵੀ ਗਾਈ ਜਾਂਦੇ ਵਿੱਚ ਸਾਨੂੰ ਟੀਚਰਾਂ ਵੀ ਮਾਰ ਜਾਂਦੇ।
ਨਾ ਸਾਨੂੰ ਉਹ ਭਾਵੇਂ ਕਈ ਬੈਠੇ ਹੋਣ, ਵੇਲਾ ਆਪਣੀ ਗੱਲ ਕਰਨ ਡਈ ਆ।
ਚਲੋ ਸੁਣੀਏ। ਮੈਂ ਕਹਿੰਦੀ ਜੋ ਜੋ ਭੈੜਾ ਨਾ ਮੈਂ ਤੁਹਾਨੂੰ ਸਾਰਾ ਕੁਝ ਦੱਸ।
ਲਓ ਜ਼ਰਾ, ਮੈਂ ਤੁਹਾਨੂੰ ਸਾਰਾ ਦੱਸ ਦੇਣਾ ਜੀ।
ਹਾਂ।
ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ, ਕਦੀ ਮਾਰ ਬੁਰੀ, ਬਗਾਨੀ ਨਾਰ ਬੁਰੀ, ਮਿੱਤਰਾਂ ਦੇ ਗਲੇ ਤੇ ਜੋ ਹੱਥ ਧਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ। ਸ਼ਾਹ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ, ਕਦੀ ਮਾਰ ਬੁਰੀ, ਬਗਾਨੀ ਨਾਰ ਬੁਰੀ, ਮਿੱਤਰਾਂ ਦੇ ਗਲੇ ਤੇ ਜੋ ਹੱਥ ਧਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ। ਮਾਰੇ ਹੋਏ ਸੋਹਣੀਆਂ ਨਾਰਾਂ ਦੇ ਪਿਆਰ ਦੇ, ਪੁੱਤ ਸਰਦਾਰਾਂ ਤੇ ਕੋਈ ਬੱਚਾ। ਮਾਰੇ ਹੋਏ ਸੋਹਣੀਆਂ ਨਾਰਾਂ ਦੇ ਪਿਆਰ ਦੇ, ਪੁੱਤ ਸਰਦਾਰਾਂ ਤੇ ਕੋਈ ਬੱਚਾ। ਹੁੰਦੀ ਹੈ ਹਾਰ ਬੁਰੀ, ਅੱਖ ਦੀ ਮਾਰ ਬੁਰੀ, ਹੁੰਦੀ ਹੈ ਹਾਰ ਬੁਰੀ, ਅੱਖ ਦੀ ਮਾਰ ਬੁਰੀ, ਚੰਗੇ ਭਾਗਾਂ ਵਾਲਾ ਕੋਈ ਇਹਨੂੰ ਜਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ। ਹਿਟਲਰ ਸਾਹਿਬ, ਇੱਕ ਬੁੱਲੇ ਸ਼ਾਹ ਨੇ ਬੜੀ ਖੂਬਸੂਰਤ ਗੱਲ ਲਿਖੀ ਹੈ ਯਾਰ ਦੇ ਮੁਤਲਕ। ਉਹਨੇ ਲਿਖਿਆ, ਉਹਦਾ ਰੱਬ ਵੀ ਨਹੀਂ ਰੁੱਸਦਾ, ਉਹਦਾ ਰੱਬ ਵੀ ਨਹੀਂ ਰੁੱਸਦਾ, ਰੱਬ ਦੀ ਸਹੁੰ, ਜਿਹਨੂੰ ਯਾਰ ਮਨਾਉਣ ਦਾ ਚੱਜ ਹੋਵੇ, ਉਹਨੂੰ ਮੱਕੇ ਜਾਣ ਦੀ ਲੋੜ ਨਹੀਂ, ਜਿਹਨੂੰ ਯਾਰ ਦੇ ਵੇਖਿਆ ਹੱਜ ਹੋਵੇ। ਉਹ ਨੱਚਣਾ ਵੀ ਇਬਾਦਤ ਬਣ ਜਾਂਦਾ, ਨੱਚਣ ਦਾ ਜੇਕਰ ਚੱਜ ਹੋਵੇ। ਮਾਰੇ ਹੋਏ ਸੋਹਣੀਆਂ ਨਾਰਾਂ ਦੇ ਪਿਆਰ ਦੇ, ਪੁੱਤ ਸਰਦਾਰਾਂ ਦੇ ਕਈ ਹੁੰਦੀ ਹੈ ਹਾਰ ਬੁਰੀ, ਅੱਖ ਦੀ ਮਾਰ ਬੁਰੀ, ਚੰਗੇ ਭਾਗਾਂ ਵਾਲਾ ਕੋਈ ਨਹੀਂ ਜਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ।
ਹਾਏ ਹਾਏ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਮਜ਼ਾ ਆ ਗਿਆ ਸੁਣ।
ਸੋਹਣਾ ਬੋਲ ਤੇ ਵਾਕਈ ਉਹਨਾਂ ਨੇ ਗੱਲਾਂ ਨਾ ਜਿਹੜੀਆਂ ਕੀਤੀਆਂ ਨੇ, ਸੱਚ ਹੀ ਕੀਤੀਆਂ ਨੇ।
ਵਾਕ
ਵਕਤ ਦੀ ਮਾਰ ਵੀ ਬੁਰੀ ਹੈ ਤੇ ਬਗਾਨੀ ਨਾਰ ਵੀ ਬੁਰੀ ਹੈ।
ਨਾਲ ਵੀ। ਅੱਛਾ, ਉਹਨਾਂ ਨੇ ਕਿਹਾ ਇੱਕ ਪੁੱਤ ਸਰਦਾਰਾਂ ਦੇ ਜਿਹੜੇ ਨੇ ਮੱਝਾਂ ਚਾਰਦੇ ਹੋਏ ਵੇਖੇ ਹੋਏ ਨੇ ਨਾਰਾ ਪਿੱਛੇ।
ਹੂੰ ਤੇ ਉਹ ਪੁੱਤ, ਇਹ ਗੱਲ ਉਹਨੇ ਮੇਰਾ ਖਿਆਲ ਰਾਂਝੇ ਤੋਂ ਨਹੀਂ ਕੀਤੀ।
ਹਾਂ, ਲੇਕਿਨ ਲੇਕਿਨ ਉਹਨਾਂ ਨੇ ਇਹੀ ਗੱਲ ਦੱਸਿਆ ਕਿ ਸਭ ਤੋਂ ਬੁਰਾ ਯਾਰ ਉਹੀ ਹੈ ਜਿਹੜਾ ਮਾਰ ਕਰਦਾ।
ਉਹ ਵੀ ਪੁੱਤ ਜੱਟ ਦਾ ਸੀ ਤੇ ਪਰ ਉਹਨੇ ਕਿੰਨੇ ਸਾਲ ਮੱਝਾਂ ਚਾਰ ਛੱਡੀਆਂ। ਯਾਰ ਮਾਰ ਕਰਦਾ, ਸਭ ਤੋਂ ਵੱਡੀ ਗੱਲ ਇਹੀ ਹੈ, ਜਿਹੜਾ ਯਾਰ ਮਾਰ ਕਰਦਾ, ਜੈਨੂਅਨ ਗੱਲ ਹੈਗੀ ਹੈ।
ਲੇਕਿਨ ਇਹ ਕਿ ਜਗਮੋਹਨ ਸੇ ਜਿਹੜੀ ਹੈ ਇਹਨਾਂ ਦੀ, ਹਾਂ, ਮੋਹਨ ਕੌਰ, ਜਗਮੋਹਨ ਕੌਰ ਜਿਹੜੇ ਹੈ ਨਾ, ਇਹਨਾਂ ਦੀ ਜਸਾਮਤ, ਇਹਨਾਂ ਦੀ ਸ਼ਕੋ ਸ਼ਬਾਹਤ ਉਹਨਾਂ ਵਰਗੀ ਲੱਗਦੀ ਹੈ ਨਾ, ਸ਼ਾਜ਼ੀਆ ਮਨਜ਼ੂਰ ਵਰਗੀ।
ਜਗਮੋਹਨ ਜਗਮੋਹਨ ਕੌਰ।
ਉਹਨਾਂ ਦੇ ਵੀ ਇੰਝ ਹੇਅਰ ਕੱਟ ਨੇ, ਲਹਿੰਦੇ ਪੰਜਾਬ ਦੇ ਵੀ ਸਿੰਗਰ ਨੇ।
ਹਾਂ, ਉਹਨਾਂ ਦੇ ਉਹਨਾਂ ਦੀ ਛੋਟੇ ਛੋਟੇ ਆਵਾਜ਼।
ਹਾਂ, ਉਹਨਾਂ ਦੇ ਵੀ ਛੋਟੇ ਛੋਟੇ ਇੰਝ ਹੇਅਰ ਕੱਟ ਵੀ ਉਹਨਾਂ ਦੇ ਇੰਜ ਦਾ ਹੀ ਹੈ ਤੇ ਕੁਝ ਵੇਖਣ ਚ ਵੀ ਇੰਜ ਦੇ ਹੀ ਲੱਗਦੇ ਨੇ, ਲੇਕਿਨ ਇਹਦਾ ਫੇਸ ਥੋੜਾ ਜਿਹਾ ਗੋਲ ਹੈ।
ਇਹ ਮੈਨੂੰ ਨਾ ਕੱਲ ਨਾ ਕੱਲ ਮੈਨੂੰ ਇੱਕ ਵੀਰੇ ਦਾ ਮੈਸੇਜ ਆਇਆ ਸੀ ਤੇ ਉਹਨਾਂ ਨੇ ਬੜਾ ਲੰਬਾ ਮੈਸੇਜ, ਮੈਂ ਉਹਨਾਂ ਦਾ ਮੈਸੇਜ ਪੜ੍ਹ ਕੇ ਨਾ ਬੜਾ ਮੈਨੂੰ ਨਾ ਐਂ ਮਿਲਿਆ। ਕਹਿੰਦਾ, ਵੀਰੇ ਮੈਂ ਜਦੋਂ ਛੋਟਾ ਹੁੰਦਾ ਸੀ ਨਾ, ਬੜੇ ਕਹਿੰਦਾ ਪੁਰਾਣੀ ਗੱਲ ਹੈਗੀ ਹੈ ਤਕਰੀਬਨ, ਕਹਿੰਦਾ ਉਦੋਂ ਕਹਿੰਦਾ ਸੰਤਾਲੀ ਤੋਂ ਬਾਅਦ ਦੀ ਗੱਲ ਹੈ, ਜਦੋਂ ਕਹਿੰਦਾ ਵੰਡ ਹੋ ਗਈ ਸੀ ਨਾ, ਵੰਡ ਤੋਂ ਬਾਅਦ ਜਦੋਂ ਕਹਿੰਦਾ ਉਧਰ ਲਾਹੌਰ ਦੇ ਵਿੱਚ ਰੇਡੀਓ ਚੱਲਦਾ ਹੁੰਦਾ ਸੀ ਨਾ, ਲਾਹੌਰ ਦੇ ਵਿੱਚ ਰੇਡੀਓ ਦਾ ਨਾ ਇੱਕ ਸਟੇਸ਼ਨ ਕਹਿੰਦਾ ਇਹ ਚੱਲਦਾ ਹੁੰਦਾ ਸੀ ਪੀਰ ਮੰਗ ਬੁੱਧ ਵਾਲੇ ਦਿਨ, ਬੁੱਧ ਵਾਲੇ ਦਿਨ ਇੱਕ ਸਟੇਸ਼ਨ ਚੱਲਦਾ ਸੀ ਛੇ ਜਾਂ ਸਾਢੇ ਛੇ ਵਜੇ, ਛੇ ਜਾਂ ਸਾਢੇ ਛੇ ਵਜੇ ਕਹਿੰਦਾ ਜੀ ਉਹ ਇੱਕ ਸ਼ੋਅ ਚੱਲਦਾ ਹੁੰਦਾ ਸੀ ਜਿੰਦਾ ਕਹਿੰਦਾ ਜਿੰਦੀ ਕਲੀਅਰ ਆਵਾਜ਼ ਕਹਿੰਦਾ ਚੜ੍ਹਦੇ ਪੰਜਾਬ 'ਚ ਆਉਂਦੀ ਹੁੰਦੀ ਸੀ।
ਅੱਛਾ। ਹਾਂ, ਛੇ, ਹਾਂ, ਛੇ ਸਾਢੇ ਛੇ।
ਸਭ ਤੋਂ ਪਹਿਲੇ ਕਹਿੰਦਾ ਉਹਨਾਂ ਨੇ ਰਣਜੀਤ ਕੌਰ, ਮੁਹੰਮਦ ਸਦੀਕ, ਇਹਨਾਂ ਦੇ ਗਾਣੇ ਲਾਣੇ।
ਹਾਂ
ਉਸ ਤੋਂ ਬਾਅਦ ਜਗਮੋਹਨ ਕੌਰ, ਕਹਿੰਦੇ ਇਹਨਾਂ ਦੇ ਗਾਣੇ ਲਾਣੇ।
ਹਾਂ
ਉਸ ਤੋਂ ਬਾਅਦ ਉਹਨਾਂ ਨੇ ਯਮਲਾ ਜੱਟ, ਉਹਦੇ ਗਾਣੇ ਲਾਣੇ। ਉਧਰੋਂ ਕਹਿੰਦਾ ਆਰਫ ਲੋਹਾਰ, ਤੇ ਉਹਨਾਂ ਨੇ ਕਿਹਾ ਉਧਰੋਂ ਆਰਫ ਲੋਹਾਰ ਦੇ ਗਾਣੇ ਲੱਗ ਜਾਣੇ। ਇਹ ਮੈਡਮ ਨੂਰਜਹਾਨ, ਕਹਿੰਦਾ ਉਹਨਾਂ ਨੂੰ ਮੈਡਮ ਮੈਡਮ ਨੂਰਜਹਾਨ ਨੂੰ ਬੜਾ ਸੁਣਿਆ, ਬੜਾ ਕਹਿੰਦਾ ਉਹਨਾਂ ਨੂੰ ਸੁਣਿਆ ਮੈਡਮ ਨੂਰਜਹਾਨ ਨੂੰ।
ਹਾਂ ਮੈਡਮ ਨੂਰਜਹਾਨ ਕਹਿੰਦੇ ਬਹੁਤ ਸੁਣੀ ਜਾਂਦੇ ਹੁੰਦੇ ਸੀ। ਬਹੁਤ।
ਤੇ ਕਹਿੰਦਾ ਉਹਦੇ ਵਿੱਚ ਸਭ ਤੋਂ ਵਧੀਆ ਆਵਾਜ਼ ਕਹਿੰਦਾ ਮੈਨੂੰ ਉਹ ਲੱਗਦੀ ਹੁੰਦੀ ਸੀ ਜਦੋਂ ਕਹਿੰਦਾ ਹੁੰਦਾ ਸੀ ਇਹ ਰੇਡੀਓ ਲਾਹੌਰ ਪਾਕਿਸਤਾਨ ਹੈ। ਕਹਿੰਦਾ ਜਦੋਂ ਰੇਡੀਓ ਲਾਹੌਰ ਕਹਿੰਦਾ ਹੁੰਦਾ ਸੀ ਨਾ, ਕਹਿੰਦਾ ਓਏ ਹੋਏ, ਕਹਿੰਦਾ ਬੜਾ ਮਜ਼ਾ ਆਉਂਦਾ ਸੀ।
ਹਾਂ
ਤੇ ਵੀਰੇ ਦਾ ਐਡਾ ਲੰਬਾ ਮੈਸੇਜ ਪੜ੍ਹ ਕੇ ਨਾ ਮੈਨੂੰ ਜਿਵੇਂ ਨਾ ਐ ਪਤਾ ਨਹੀਂ ਕਿਵੇਂ ਕਿੱਡੀ ਖੁਸ਼ੀ ਜੀ ਮਿਲੀ ਕਿ ਯਾਰ ਉਹ ਕੀ ਵਕਤ ਸੀ ਯਾਰ, ਕਿੱਡਾ ਚੰਗਾ ਵਕਤ ਹੁੰਦਾ ਸੀ ਕਿ ਜਦੋਂ ਇਕੱਠੇ ਹੋ ਕੇ ਰਹਿਣਾ ਤੇ ਸਾਰੇ ਸਾਡੇ ਸਿੰਗਰ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਸਿੰਗਰ ਜਿਹੜੇ ਹੈ ਸੀ ਉਹਨਾਂ ਦੇ ਇਕੱਠਿਆਂ ਦੇ ਗੀਤ ਗਾਏ ਜਾਣੇ।
ਹਾਂ ਇਕੱਠੇ ਜਾਂ
ਅੱਗੋਂ ਜਿਵੇਂ ਆ ਹੁਣ ਆਉਂਦੀ ਪਈ ਹੈ ਗੁਰੂ ਨਾਨਕ ਨਾਨਕ ਸਾਹਿਬ ਦਾ ਗੁਰੂ ਗੁਰਪੁਰਬ ਆਉਂਦਾ, ਗੁਰਪੁਰਬ ਆਉਂਦਾ ਪਿਆ, ਕਹਿੰਦਾ ਉਹਦੇ ਵਿੱਚ ਸਭ ਤੋਂ ਜ਼ਿਆਦਾ ਕਹਿੰਦਾ ਜੀ ਯਮਲੇ ਜੱਟ ਦਾ ਕਹਿੰਦਾ ਗੀਤ ਲੱਗਣੇ,
ਗੁਰਪੁਰਬ ਆਉਂਦਾ। ਹਾਂ, ਉਹ ਕਹਿੰਦੇ ਸੀ ਕਿ ਉਹਨਾਂ ਦੇ ਉਹ ਸੁਬਹ ਦਾ ਉਹਨਾਂ ਦੀ ਅਰਦਾਸ ਜਿਹੜੀ ਸੀ ਉਹ ਸੁਬਹ ਲੱਗ ਜਾਂਦੀ ਹੁੰਦੀ ਸੀ ਇੱਕ ਦਿਨ ਪਹਿਲੇ।
ਅਰਦਾਸ ਕਹਿੰਦਾ ਸੀ ਉਹਨਾਂ ਦੀ ਲੱਗਦੀ ਹੁੰਦੀ ਸੀ ਸਵੇਰ ਸਵੇਰ ਕਹਿੰਦਾ।
ਹਾਂ, ਜਦੋਂ ਕਹਿੰਦੇ ਗੁਰਪੁਰਬ ਦੇ ਮੌਕੇ ਦੇ ਉੱਤੇ ਉਹਨਾਂ ਦੀ।
ਹਾਂ, ਗੁਰਪੁਰਬ ਦੇ ਉੱਤੇ ਨਾ ਕਹਿੰਦਾ ਯਮਲੇ ਜੱਟ ਦੀ ਉਹਨਾਂ ਨੇ ਨਾ ਅਰਦਾਸ ਲਾਹੌਰ ਦੇ ਵਿੱਚੋਂ ਹੀ ਕਹਿੰਦਾ ਗੁਰਪੁਰਬ ਦੇ ਉੱਤੇ ਨਾ ਯਮਲੇ ਜੱਟ ਦੀ ਕਹਿੰਦਾ ਲੱਗ ਜਾਣੀ। ਤੇ ਕਹਿੰਦਾ ਮੈਂ ਪੂਰੀ ਸੁਣਨੀ ਯਾਰ ਜਿੰਨੀ ਦੇਰ ਤੱਕ ਉਹਨਾਂ ਦੀ ਹੈਗੀ ਹੈ ਨਾ, ਤੇ ਕਹਿੰਦਾ ਬੜਾ ਮਜ਼ਾ ਆਉਂਦਾ ਹੁੰਦਾ ਸੀ, ਬੜਾ ਚੰਗਾ ਦੌਰ ਸੀ, ਜੈਨੂਅਨ ਗੱਲ।
ਮਤਲਬ ਉਹ ਦੌਰ ਚੰਗੇ ਹੁੰਦੇ ਸਨ, ਬੜਾ ਚੰਗੇ। ਤੇ ਪੁਰਾਣੇ ਦੌਰਾਂ ਦੀ ਗੱਲ ਕਰੋ ਨਾ ਤੇ ਉਂਝ ਦੇ ਅ, ਪਿਆਰ, ਮੁਹੱਬਤ, ਅਹਿਸਾਸ ਹੁਣ ਨਹੀਂ ਹੈ।
ਹੁਣ ਉਹ ਚੀਜ਼ ਬਹੁਤ ਘੱਟ ਰਹਿ ਗਈ ਹੈ।
ਹੁਣ ਹੈ ਗਹਿਮਾ ਗਹਿਮੀ ਦਾ, ਬਿਜ਼ੀ, ਹਰ ਬੰਦਾ ਆਪਣੇ ਕੰਮ 'ਚ ਮਸਰੂਫ ਹੈ। ਨਹੀਂ ਤੇ ਅੱਗੇ ਇਹ ਹੁੰਦਾ ਸੀ, ਸਭ ਤੋਂ ਮੇਨ ਚੀਜ਼ ਅੱਗੇ ਮੋਬਾਇਲ ਫੋਨ ਨਹੀਂ ਸੀ ਨਾ ਹੁੰਦਾ ਤੇ ਲੋਕੀ ਬੜੇ ਜਿਹੜੇ ਸੀ ਇੱਕ ਦੂਜੇ ਕੋਲ ਬਹਿ ਕੇ ਗੱਲਾਂ ਬਾਤਾਂ ਕਰ ਲੈਂਦੇ ਸੀ।
ਹੂੰ
ਹੁਣ ਹੁਣ ਤੁਸੀਂ ਦਸ ਬੰਦੇ ਵੀ ਬੈਠੇ ਹੋ, ਵੇਖੋ ਦਸ ਬੰਦੇ ਵੀ ਆਪਸ 'ਚ ਗੱਲ ਨਹੀਂ ਕਰਨਗੇ, ਆਪਣੇ ਆਪਣੇ ਮੋਬਾਇਲਾਂ ਨਾਲ ਚੁੰਬੜੇ ਰਹਿਣ।
ਬਿਲਕੁਲ, ਮੋਬਾਈਲਾਂ ਤੇ ਲੱਗੇ ਹੋਏ ਨੇ। ਅੱਗੇ ਹੁੰਦਾ ਸੀ ਨਾ ਪਿੱਪਲ ਦੀ ਛਾਂ ਥੱਲੇ ਬਹਿ ਕੇ ਸਾਰੇ ਬਾਬੇ ਵੱਡੇ ਸਿਆਣੇ ਉੱਥੇ ਵੇਖੋ ਨਾਲ ਉਹਨਾਂ ਨੇ ਤਾਸ਼ ਵੀ ਖੇਡੀ ਜਾਣਾ ਤੇ ਨਾਲ ਉਹਨਾਂ ਨੇ ਸਿਆਣੀ ਗੱਲ ਵੀ ਕਰ ਦੇਣੀ ਜਿਹੜੀ ਸਾਨੂੰ ਅੱਜ।
ਤੇ ਬੀਬੀਆਂ ਬੀਬੀਆਂ ਜਿਹੜੀਆਂ ਸਨ ਉਹ ਕਿਸੇ ਇੱਕ ਘਰ ਇਕੱਠੀਆਂ ਹੋ ਜਾਣੀਆਂ ਕਰਨੀਆਂ, ਉਹਨਾਂ ਨੇ ਮੰਜੀਆਂ ਡਾਹ ਲੈਣੀਆਂ ਕਰਨੀਆਂ, ਉੱਥੇ ਬਹਿ ਜਾਣਾ ਕਰਨਾ ਸਾਰੀਆਂ ਨੇ, ਨਾਲੇ ਸਬਜ਼ੀ ਕੱਟਣੀ ਕਰਨੀ ਆਪਣੀ ਆਪਣੀ ਤੇ ਨਾਲੇ ਬਹਿ ਕੇ ਗੱਲਾਂ ਬਾਤਾਂ ਕਰਨੀਆਂ, ਸਬਜ਼ੀ ਚੁੱਕਣੀ ਆਪਣੇ ਆਪਣੇ ਘਰਾਂ ਚ ਆਣੀ।
ਹੂੰ ਨਾਲੇ ਬਹਿ ਕੇ ਗੱਲਾਂ ਕਰਨੀਆਂ ਕਰਨਾ।
ਅੱਛਾ, ਉਦੋਂ ਇਹ ਵੀ ਨਹੀਂ ਸੀ ਹੁੰਦਾ। ਹੁਣ ਹੁਣ ਕਿਸੇ ਦੇ ਘਰ ਕੋਈ ਸਬਜ਼ੀ ਸੁਬਜ਼ੀ ਲੈ ਕੇ ਤੁਰ ਜਾਓ ਤੇ ਅਗਲਾ ਬੰਦਾ ਆਵਾਜ਼ਾਰ ਹੋ ਜਾਂਦਾ, ਲੈ ਸਾਡੇ ਘਰ ਗੰਦ ਪਾਣ ਆ ਗਏ ਨੇ।
ਓਏ ਹੋਏ ਇਹ ਕਿੱਥੋਂ ਆ ਗਏ, ਇਹ ਕਿੱਥੋਂ ਆ ਗਏ,
ਨਹੀਂ, ਅੱਗੇ ਉਹ ਬਹਿ ਕੇ ਸਾਰਿਆਂ ਨੇ ਕਰਨਾ, ਫਿਰ ਉਹੀ ਚੁੱਕ ਕੇ ਉਹਨਾਂ ਦੇ ਜਾਨਵਰਾਂ ਨੂੰ ਪਾ ਦੇਣਾ ਕਰਨਾ, ਗੱਲਾਂ ਬਾਤਾਂ ਕਰਨੀਆਂ, ਹੱਸਣਾ ਖੇਡਣਾ ਤੇ ਘਰ ਆ ਜਾਣਾ ਤੇ ਇੰਝ ਹੀ ਸਾਰੀ ਦਿਹਾੜੀ ਨਿਕਲ ਜਾਣੀ ਕਰਨੀ।
ਹਾਏ ਹਾਏ। ਅੱਛਾ, ਜਗਮੋਹਨ ਕੌਰ ਦੀ ਆਵਾਜ਼ ਵੀ ਪਿਆਰੀ ਹੈ ਤੇ ਗੱਲਾਂ ਉਹਨਾਂ ਨੇ ਮੈਨੂੰ ਲੱਗਦਾ ਸਾਰੀਆਂ ਸੱਚ ਹੀ ਕੀਤੀਆਂ ਨੇ, ਰਿਐਲਿਟੀ ਜੋ ਜੋ ਚੀਜ਼ ਭੈੜੀ ਹੈ ਨਾ ਉਹ ਦੱਸੀ ਹੈ।
ਬਹੁਤ ਪਿਆਰੀ ਆਵਾਜ਼ ਹੈ। ਸੱਚ ਕਿ ਉਹਨਾਂ ਨੇ ਕਿਹਾ ਕਿ ਜੋ ਬੁਰੀ ਹੈ ਨਾ ਮੈਂ ਉਹ ਦੱਸੀ ਜਾਵਾਂਗੀ।
ਤੇ ਆਜ਼ਾਦ ਉਹਨਾਂ ਨੇ ਦੱਸਿਆ ਸੀ ਕਿ ਆਜ਼ਾਦ ਪੁੱਤ ਵੀ ਭੈੜਾ, ਪੁੱਤ ਪੁੱਤ ਹਾਂ
ਹਾਂ, ਆਜ਼ਾਦੀ ਜਿਹੜੀ ਹੈ ਨਾ ਹੱਦ ਤੋਂ ਜ਼ਿਆਦਾ ਤਜਾਵਜ਼ ਹੋ ਜਾਏ ਨਾ ਤਾਂ ਤੁਹਾਡੇ ਵਾਸਤੇ ਨੁਕਸਾਨਦੇਹ ਹੁੰਦੀ ਹੈ।
ਨੁਕਸਾਨਦੇਹ। ਪੁੱਤਾਂ ਨੂੰ ਕਦੀ ਵੀ ਇੰਨੀ ਆਜ਼ਾਦੀ ਨਾ ਦਿਓ ਕਿ ਉਹਨਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਰੱਖੋ, ਕਿ ਉਹਨਾਂ ਨੂੰ ਪਤਾ ਹੋਵੇ ਕਿ ਭਾਈ ਇਸ ਚੀਜ਼ ਤੋਂ ਮਨਾ ਕੀਤਾ ਹੈ ਤੇ ਮਨਾ ਹੋ ਜਾਈਏ।
ਹਾਂ ਬਿਲਕੁਲ। ਤੁਹਾਡੇ ਵਾਸਤੇ ਚੰਗਾ ਕੀ ਹੈ ਤੇ ਮਾੜਾ ਕੀ ਹੈ। ਉਹ ਕਹਿੰਦੇ ਨੇ ਨਾ ਕਿ ਬੱਚੇ ਜਿਹੜੇ ਨੇ, ਬੱਚਿਆਂ ਨੂੰ ਭਾਵੇਂ ਖਵਾਓ ਸੋਨੇ ਦੇ ਚਮਚ ਨਾਲ, ਪਰ ਵੇਖੋ ਉਹਨਾਂ ਨੂੰ ਸ਼ੇਰ ਦੀ ਅੱਖ ਨਾਲ।
ਹੂੰ ਉਹ ਕਹਿੰਦੇ ਨੇ ਕਿ ਬੱਚਿਆਂ ਦਾ ਅਗਰ ਨਖਰਾ ਵੇਖਣਾ ਨਾ ਤੇ ਖਾਣ ਪੀਣ ਦਾ ਵੇਖੋ ਤੇ ਜਾਂ ਪਾਉਣ ਦਾ ਵੇਖੋ, ਬਾਕੀ ਹੋਰ ਪੜ੍ਹਾਈ ਵੱਲੋਂ ਜਾਂ ਬੁਰੇ ਕੰਮ ਵੱਲੋਂ ਇੱਧਰ ਨਾ ਲਾਪਰਵਾਹੀ ਕਰੋ ਕਿ ਨਹੀਂ ਤੇਰਾ ਨਖਰਾ ਵੇਖਣਾ ਤੇ ਸਿਰਫ ਖਾਣ ਪੀਣ ਦੇ ਵਿੱਚ ਤੇ ਪਾਉਣ ਦੇ ਵਿੱਚ, ਇਸ ਤੋਂ ਇਲਾਵਾ ਨਹੀਂ।
ਇਧਰ ਕਿਸੇ ਦੇ। ਹਾਂ, ਬਾਏ।
ਬਾਕੀ ਗੱਲਾਂ ਤੇ ਬਹੁਤ ਸੋਹਣੀਆਂ ਕੀਤੀਆਂ ਨੇ ਜਗਮੋਹਨ ਕੌਰ ਨੇ। ਇੱਕ ਵਾਰੀ ਵਧੀਆ ਸੀ।
ਅੱਛਾ, ਇਹਨਾਂ ਦੇ ਗਾਣੇ ਵਧੀਆ ਸਨ। ਹੁਣ ਨੈਕਸਟ ਜਿਹੜੇ ਕੋਈ ਇੱਕ ਦੋ ਉਹਨਾਂ ਦੇ ਹੋਰ ਵੇਖਾਂਗੇ, ਕਿਉਂਕਿ ਵਧੀਆ ਇਹਨਾਂ ਦੀ ਵੌਇਸ ਬਹੁਤ ਵਧੀਆ ਲੱਗੀ ਆ।
ਹਾਂ, ਵਧੀਆ, ਆਵਾਜ਼ ਬੜੀ ਭਾਰੀ ਭਾਰੀ ਤੇ ਸੋਹਣੀ ਜਿਹੀ ਆ।
ਅੱਛਾ, ਪੁਰਾਣੀ ਚੀਜ਼ਾਂ ਦਾ ਆਪਣਾ ਮਜ਼ਾ।
ਹਾਂ, ਸੋਹਣੀ ਆਵਾਜ਼ ਸੀ ਤੇ ਭਾਰੀ ਸੀ, ਸੁਣ ਕੇ ਮਜ਼ਾ ਆਇਆ।
ਹਾਂ,
ਅੱਛਾ, ਉਹਨਾਂ ਦਾ ਡਾਇਲੌਗ ਵੀ ਚੰਗਾ ਲੱਗਾ। ਕਹਿੰਦਾ ਜਦੋਂ ਮੈਂ ਕਿਹਾ ਨਾ ਬਗਾਨੀ ਨਾਰ ਬੁਰੀ, ਤੇ ਕਹਿੰਦੇ ਕਈ ਵਿੱਚੋਂ ਮੇਰੇ ਵੱਲ ਘੂਰ ਕੇ ਵੇਖਦੇ ਨੇ।
ਤੇ ਸਾਰੇ ਮੇਰੇ ਵੱਲ, ਕਈ ਵੀਰ ਕਹਿੰਦੀ ਮੇਰੇ ਵੱਲ ਘੂਰਨਾ ਸ਼ੁਰੂ ਹੋ ਗਏ।
ਹੈਂ? ਘੂਰ।
ਲੇਕਿਨ ਇਹ ਕਿ ਵਧੀਆ ਸੀ।
ਚਲੋ।
ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਕੱਲ ਇਨਸ਼ਾਅੱਲਾ ਤੁਹਾਨੂੰ ਫੈਜ਼ਾਨ ਸਾਹਿਬ ਨਜ਼ਰ ਆ ਜਾਣਗੇ ਸਾਡੇ ਵਿੱਚ, ਕਿਉਂਕਿ ਉਹਨਾਂ ਦੀ ਅੱਜ ਕੱਲ੍ਹ ਨਾ ਡਿਊਟੀਆਂ ਜਿਹੜੀਆਂ ਨੇ ਬਹੁਤ ਸਖਤ ਲੱਗੀਆਂ ਹੋਈਆਂ ਨੇ।
ਹਾਂ, ਤੇ ਇਹ ਤੁਹਾਨੂੰ ਸਖਤ ਹੋ ਗਈਆਂ ਹੋਈਆਂ ਨੇ।
ਅੱਛਾ, ਮੈਂ ਇੱਕ ਹੋਰ ਗੱਲ ਕਰਨਾ ਚਾਹਾਂਗੀ। ਇੱਕ ਵੀਰ ਜੀ ਨੇ, ਉਹ ਬਾਰ-ਬਾਰ ਫੈਜ਼ਾਨ ਅੱਗੇ ਮੈਨੂੰ ਰਾਤੀ ਵੀ ਦੱਸਣ ਦੇ ਸਨ, ਕਹਿੰਦੇ ਮੈਨੂੰ ਨਾ ਉੱਥੋਂ ਚੜ੍ਹਦੇ ਪੰਜਾਬ ਚੋਂ ਕਾਲ ਆਉਂਦੀ ਹੈ ਬਾਰ-ਬਾਰ, ਉਹ ਫਿਰ ਕਈ ਵਾਰ ਵਿਚਾਰਾ ਆਵਾਜ਼ਾਰ ਵੀ ਹੋ ਜਾਂਦਾ। ਵੀਰ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਵੀਰ ਜੀ, ਉਹਨਾਂ ਦੀ ਡਿਊਟੀ ਐਸੀ ਹੈ ਕਿ ਤੁਹਾਨੂੰ ਪਤਾ ਉਹ ਪੁਲਿਸ ਵਿੱਚ ਨੇ, ਇਸ ਕਰਕੇ ਉਹ ਜ਼ਿਆਦਾ ਨਹੀਂ ਚੁੱਕ ਸਕਦੇ ਹੈ। ਇਸ ਤੋਂ ਇਲਾਵਾ ਸਾਡੇ ਇੱਕ ਬਹੁਤ ਹੀ ਪਿਆਰੇ ਜਿਹੇ ਵੀਰ ਜੀ ਨੇ, ਰਾਜਵੀਰ ਬਰਾੜ ਵੀਰ।
ਹੂੰ,
ਹਰ ਸਾਡੇ ਫੈਮਿਲੀ 'ਚ ਜਿੰਨੇ ਵੀ ਮੈਂਬਰ ਨੇ ਨਾ, ਜਿੰਨੇ ਵੀ ਮੈਂਬਰ ਨੇ, ਉਹ ਸਜਾਦ ਵੀਰੇ ਹੁਣੀ ਹੋ ਗਏ, ਬਾਜਵੇ ਹੁਣੀ ਹੋ ਗਏ, ਅਸੀਂ ਹੋ ਗਏ, ਸਾਰਿਆਂ ਨੂੰ ਜਾਣਦੇ ਨੇ ਤੇ ਹਰ ਬੰਦੇ ਦਾ ਕੰਟੈਕਟ ਨੰਬਰ ਉਹਨਾਂ ਕੋਲ ਹੈ।
ਸਾਰਿਆਂ ਨੂੰ ਜਾਣਦੇ ਨੇ। ਬਿਲਕੁਲ ਬਿਲਕੁਲ।
ਤੇ ਇਹ ਉਹਨਾਂ ਨੂੰ ਵੀ ਪਤਾ ਵਾ ਕਿ ਅਸੀਂ ਉਹਨਾਂ ਨਾਲ ਕਿੰਨੀ ਕੁ ਗੱਲ ਕਰਨੀ ਆ।
ਹਾਂ,
ਉਹ ਸਾਡੀ ਉਹਨਾਂ ਨੂੰ ਮਿੰਟ ਮਿੰਟ ਦੀ ਹਰ ਚੀਜ਼ ਦੀ ਪਤਾ ਹੁੰਦਾ ਕਿ ਇਹ ਹੋ ਗਿਆ।
ਮੈਂ ਵਿਹਲਾ ਹੁੰਦਾ, ਮੈਨੂੰ ਜਿੰਨੀ ਮਰਜ਼ੀ ਕਰ ਲਿਆ ਕਰੋ।
ਲੇਕਿਨ ਇਹ ਵਾ ਕਿ ਉਹ ਕੁਛ ਥੋੜਾ ਜਿਹਾ ਨਾ ਡਰਦੇ ਵੀ ਨੇ ਕਿ ਨਹੀਂ, ਉਹ ਮਤਲਬ ਤੁਹਾਨੂੰ ਪਤਾ ਕਿ ਉਹਨਾਂ ਦੀ ਨੌਕਰੀ ਇੰਜ ਦੀ ਹੈ, ਪਤਾ ਨਹੀਂ ਚੱਲਦਾ ਇੱਥੇ ਜੋ ਮਿੰਟ 'ਚ ਨਹੀਂ ਪਤਾ ਚੱਲਦਾ ਬੰਦੇ ਨਾਲ ਕੁਛ ਵੀ ਹੋਣ ਲੱਗੇ।
ਡਿਊਟੀ ਹੈ ਨਾ ਉਹ ਜੀ। ਹਾਂ, ਬਿਲਕੁਲ।
ਤੇ ਇਸ ਕਰਕੇ ਉਹ ਜਿਹੜੀ ਚੜ੍ਹਦੇ ਪੰਜਾਬ ਤੋਂ ਕਾਲ ਆਉਂਦੀ ਹੈ, ਕੋਸ਼ਿਸ਼ ਉਹਨਾਂ ਦੀ ਇਹ ਹੁੰਦੀ ਹੈ ਕਿ ਮੈਂ WhatsApp ਤੇ ਕੋਈ ਮੈਸੇਜ ਕਰਦਾ, ਇਹ ਕਰਦਾ। ਉਹ ਵੀਰਾ ਜਿਹੜਾ ਨਾ
ਕਹਿੰਦਾ ਉਹ ਕਈ ਕਹਿੰਦਾ ਤੂੰ ਵੱਖਰਾ ਹੀ ਮੇਰੇ ਲਈ ਵੱਡਾ, ਕਹਿੰਦਾ ਇੱਕ ਤੂੰ ਵੱਖਰਾ ਮੇਰੇ ਲਈ ਹੀਰੋ ਬਣਿਆ ਹੋਇਆ, ਮੈਂ ਤੈਨੂੰ ਕਾਲ ਕਰਦਾ, ਤੂੰ ਮੇਰੀ ਕਾਲ ਨਹੀਂ ਚੁੱਕਦਾ।
ਫੈਜ਼ਾਨ ਕਹਿੰਦਾ ਤੂੰ ਬੜਾ ਸੈਲੈਬ੍ਰਿਟੀ। ਨਹੀਂ, ਅਸੀਂ ਅਸੀਂ ਇਹ ਕਹਿੰਦੇ ਕਿ ਅਸੀਂ ਸੈਲੈਬ੍ਰਿਟੀ ਨਹੀਂ ਹੈ, ਅਸੀਂ ਵੀ ਤੁਹਾਡੇ ਤਰ੍ਹਾਂ ਆਮ ਹੀ ਬੰਦੇ ਹਾਂ।
ਇਹ ਅਸੀਂ ਕਿਹਨਾਂ ਦੇ ਸਿਰ ਤੇ ਆ?
ਹਾਂ, ਅਸੀਂ ਤੁਹਾਡੇ ਭੈਣ ਹਾਂ, ਅਸੀਂ ਤੁਹਾਡੇ ਭੈਣ ਭਰਾ, ਅਸੀਂ ਆਪਣੇ ਆਪ ਨੂੰ ਸੈਲੈਬ੍ਰਿਟੀ ਨਹੀਂ ਸਮਝਦੇ, ਅਸੀਂ ਵੀ ਤੁਹਾਡੀ ਤਰ੍ਹਾਂ ਹੀ ਹਾਂ।
ਤੁਹਾਡੇ ਸਿਰ ਤੇ ਹੀ ਆ ਯਾਰ। ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ ਤੇ ਅੱਜ ਇੱਥੇ ਇਸ ਮੁਕਾਮ ਤੇ ਪਹੁੰਚੇ ਹੋਏ ਆ। ਬਸ।
ਬਸ ਇਹ ਵਾ ਕਿ ਤੁਹਾਡੇ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਦਿਲ ਨਾਲ।
ਫਜ਼ਾਨ ਕਹਿੰਦਾ ਕਈ ਦਫਾ ਰਾਤ ਨੂੰ ਆ ਕੇ ਬਹਿ ਕੇ ਨਾ ਮੈਨੂੰ ਦੱਸਦਾ, ਕਹਿੰਦਾ ਮੈਂ ਕਈ ਦਫਾ ਮੈਨੂੰ ਵੀ ਰਾਤੀ ਬਣਾ ਕਹਿੰਦਾ ਯਾਰ ਆ ਵੇਖ ਵੀਰਾ, ਕਹਿੰਦਾ ਇਹੋ ਜਿਹੇ ਮੈਸੇਜ ਕਰਦਾ, ਮੈਂ ਅੱਗੋਂ ਕੀ ਜਵਾਬ ਦੇਵਾਂ।
ਕਹਿੰਦਾ ਵਿਆਹ ਕੇ ਮੈਂ ਹੱਸ ਲੈਂਦਾ ਉਹਦੇ। ਕਹਿੰਦਾ ਅਸੀਂ ਤੇ ਜਦੋਂ ਤੇ ਸਾਡੇ ਨਾਲ ਸਾਡਾ ਪ੍ਰਾਹੁਣਾ ਉਖਰੇ ਤੇ ਅਸੀਂ ਤੇ ਉਹਨੂੰ ਵੀ ਨੀ ਸੁੱਕਾ ਜਾਣ ਦਈਦਾ। ਤੂੰ ਲੈਦਾ ਹੀ ਬਣਿਆ ਹੋਇਆ ਮੈਂ
ਕਹਿੰਦਾ ਇੱਕ ਤੇ ਤੂੰ ਸਾਡੇ ਲਈ ਵੱਖਰਾ ਹੀ ਹੀਰੋ ਬਣਿਆ ਹੋਇਆ।
ਹੀਰੋ ਬਣਿਆ ਹੋਇਆ। ਤੇ ਹੀਰੋ ਵਾਲੀ ਗੱਲ ਕੋਈ ਨਹੀਂ ਹੈ ਵੀਰ ਜੀ, ਕੋਈ ਸਮਝਣ ਦੀ ਕੋਸ਼ਿਸ਼ ਕਰੋ।
ਭਰਾ ਹੋ ਤੁਸੀਂ, ਭਰਾ ਹੋ।
ਉਸ ਦਿਨ ਵੀ ਅਸੀਂ ਇਸੇ ਵਜ੍ਹਾ ਤੋਂ ਵੀਡੀਓ 'ਚ ਦੱਸਿਆ ਸੀ, ਕਿਉਂਕਿ ਇੱਕ ਦੋ ਵਾਰੀ ਅਗਰ ਵੀਰੇ ਕਾਲ ਕਰਨ ਤਾਂ ਉਹਨਾਂ ਨੂੰ ਪਤਾ ਚੱਲ ਜਾਂਦਾ, ਜੇ ਨਾਲ ਚੁੱਕ ਲਈਏ ਤੇ ਕੋਈ ਨਹੀਂ, ਸਾਨੂੰ ਕਾਲ ਚੁੱਕਣ ਲੱਗਿਆ ਕੋਈ ਸਾਨੂੰ ਪੈਸੇ ਨਹੀਂ ਲੱਗਦੇ ਆ ਕਿ ਅਸੀਂ ਕਵਾਂ।
ਹਾਂ, ਮੈਨੂੰ ਕਰ ਲਿਆ ਕਰੋ, ਮੈਨੂੰ ਚੌਵੀ ਆਵਰ ਸਨੀ ਵੀਰਾ ਵਿਹਲਾ।
ਹਾਂ, ਉਹਦੀ ਜ਼ਰਾ ਡਿਊਟੀ ਦਾ ਮਸਲਾ ਹੁੰਦਾ, ਇਸ ਵਜ੍ਹਾ ਤੋਂ ਬਹੁਤ ਘੱਟ ਕਾਲ ਦਾ ਜਵਾਬ ਦਿੰਦਾ, ਚੁੱਕਦੇ ਨਹੀਂ ਹੈ। ਚੁੱਕਣ ਵੀ ਤੇ ਮਤਲਬ ਬਾਹਰੋਂ ਆ ਜਾਏ ਤੇ ਫਿਰ ਵੀ ਉਹ ਮਾੜੀ ਮੋਟੀ ਚੁੱਕ ਲੈਂਦੇ ਨੇ, ਲੇਕਿਨ ਇਹ ਵਾ ਕਿ ਚੜ੍ਹਦੇ ਪੰਜਾਬ ਤੋਂ ਮਤਲਬ ਇੰਡੀਆ ਤੋਂ ਕਾਲ ਆਏ ਤੇ ਫਿਰ ਇਹ ਸਾਨੂੰ ਹੁੰਦਾ ਕਿ ਬਾਰ-ਬਾਰ ਉਹ ਤੋਂ।
ਹੂੰ, ਡਿਊਟੀ ਤੋਂ ਥੱਕਿਆ ਆਂਦਾ, ਆ ਕੇ ਉਹਨੇ ਲੰਮਾ ਪੈ ਜਾਣਾ, ਮੋਬਾਈਲ ਹੁੰਦਾ ਬੱਚਿਆਂ ਨੇ ਫੜ ਲੈਣਾ, ਉਹ ਫਿਰ ਉਹ ਵੀ ਨਹੀਂ ਦੱਸ ਦੱਸਦੇ, ਉਹ ਫਿਰ ਸੁੱਤਾ ਰਹਿੰਦਾ।
ਹਾਂ, ਤੇ ਕੁਛ ਬੱਚੇ ਵੀ ਨਹੀਂ ਦੱਸਦੇ ਹੈ, ਬੱਚਿਆਂ ਕੋਲ ਮੋਬਾਇਲ ਹੁੰਦਾ, ਉਹਨਾਂ ਨੂੰ ਹੁੰਦਾ ਅਸੀਂ ਗੇਮਾਂ ਖੇਡ ਲਈਏ। ਸਾਡੇ ਘਰ ਜਿਹੜੇ ਸਾਡੇ ਖਾਨਦਾਨ ਦੇ ਮੇਰੇ ਖਾਸ ਤੌਰ ਤੇ ਮੇਰੇ ਪੇਕਿਆਂ ਨੂੰ ਇਹੀ ਮਸਲਾ ਰਹਿੰਦਾ ਕਿ ਜਦੋਂ ਕੁੜੀਏ ਤੈਨੂੰ ਕਾਲ ਕਰੀਏ ਅੱਗੋਂ ਤੋਂ ਬਿਜ਼ੀ ਕਰ ਛੱਡਣੀ, ਮੈਨੂੰ ਪਤਾ ਹੀ ਕੋਈ ਨਹੀਂ ਹੁੰਦਾ।
ਉਹ ਬੱਚਿਆਂ ਕੋਲ ਹੁੰਦਾ ਮੋਬਾਈਲ ਤੇ ਉਹ ਵੀ।
ਉਹਨਾਂ ਨੂੰ ਗੇਮਾਂ ਦੀ ਚੱਕਰ ਹੁੰਦਾ ਕਿ ਜਿਹੜਾ ਲੇਕਿਨ ਇਹ ਕਿ ਇਹ ਮੈਂ ਕਿਹਾ ਸੀ ਚਲੋ ਵੀਰੇ ਨਾਲ ਸ਼ੇ- ਅਸੀਂ ਭੈਣ ਭਰਾਵਾਂ ਨਾਲ ਸ਼ੇਅਰ ਕਰ ਲਈਏ, ਖਾਸ ਤੌਰ ਤੇ ਉਸ ਵੀਰੇ ਨਾਲ ਸ਼ੇਅਰ ਕਰ ਲਈਏ ਜਿਹੜਾ ਇੰਨਾ ਖੱਬੇ ਸੁਭਾਅ ਦਾ ਹੋਇਆ ਹੋਵੇ।
ਚਲੋ, ਦੱਸ ਦੇਣਾ ਚਾਹੀਦਾ, ਬਿਲ ਚੰਗਾ ਹੁੰਦਾ।
ਮੈਂ ਕਿਹਾ ਦੱਸ ਲਈਏ ਵੀਰ ਨੂੰ ਕਿ ਵੀਰ
ਅਹ ਸਾਨੂੰ ਯਕੀਨ ਕਰੋ, ਤੁਹਾਡੇ ਮੈਸੇਜ ਪੜ੍ਹ ਕੇ ਸਾਨੂੰ ਆਪ ਨੂੰ ਹਾਸਾ ਆਉਂਦਾ ਸੀ। ਮੈਂ ਕਹਿੰਦਾ ਤੂੰ ਬੱਕਰਾ ਹੀ ਸਾਡੇ ਲਈ ਸੈਲੀਬ੍ਰਿਟੀ ਬਣਿਆ।
ਸੈਲੀਬ੍ਰਿਟੀ, ਤੂੰ ਬੜਾ ਸੈਲੀਬ੍ਰਿਟੀ ਹੈ।
ਹਾਏ।
ਕਹਿੰਦਾ ਅਸੀਂ ਸੈਲੀਬ੍ਰਿਟੀ ਨਹੀਂ ਹੋਏ ਤੇ ਉਹ ਵੈਸੇ ਇਹ ਵਾ ਕਿ ਇਹ ਮਸਲਾ ਵਾ ਜਿਹਦੀ ਵਜ੍ਹਾ ਤੋਂ ਕਾਲ ਨਹੀਂ ਚੁੱਕਦੇ ਹੈ।
ਬਿਲਕੁਲ।
ਬਾਕੀ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖੋ, ਰੱਬ ਰਾਖਾ।
ਰੱਬ ਰਾਖਾ।